ਮੈਂ ਚੁੱਪ ਰਹੀ ਆ, ਗੱਲ ਕੀਤੀ ਆ, ਬਹੁਤ ਹੀ- ਮੈਨੂੰ ਬਹੁਤ ਤਰਸ ਆਇਆ ਇਹ ਗੱਲ ਕਰਕੇ, ਇਸ ਲਈ ਮੈਂ ਉਦੋਂ ਕੁਝ ਨਹੀਂ ਬੋਲੀ। ਐਡਾ ਵੱਡਾ ਐਲੀਗੇਸ਼ਨ ਸੁਣ ਕੇ ਵੀ ਮੈਂ ਅੱਠ ਨੌਂ ਮਹੀਨੇ ਆਪਣੇ ਦਿਲ 'ਚ ਹੀ ਇਹ ਚੀਜ਼ ਰੱਖ ਕੇ, ਰਿਕਾਰਡਿੰਗਸ, ਪ੍ਰੂਫ ਸਭ, ਵੀ ਚੱਲ ਛੱਡ ਯਾਰ, ਅਗਲੀ ਦਾ ਘਰ ਟੁੱਟ ਜਾਊਗਾ। ਮੈਨੂੰ ਲੱਗਦਾ ਤੁਸੀਂ ਕਹਿੰਦੇ ਫਰੈਂਡਸ਼ਿਪ ਨਹੀਂ ਨਿਭਾਈ, ਮੈਂ ਐਡਾ ਵੱਡਾ ਐਲੀਗੇਸ਼ਨ ਵੀ ਆਪਣੇ ਉੱਪਰ ਸੁਣ ਕੇ ਆ ਫਰੈਂਡਸ਼ਿਪ ਹੀ ਨਿਭਾ ਰਹੀ ਸੀ ਸਾਲ ਤੋਂ। ਐਂਡ ਮੇਰੇ ਮੇਰੇ ਥਰੂ ਕੋਈ ਵੀ ਗੱਲ ਅੱਜ ਤੱਕ ਬਾਹਰ ਨਹੀਂ ਆਈ ਨਾ। ਜੇ ਮੇਰਾ ਇਹ ਕੋਈ ਪਰਪਸ ਹੁੰਦਾ ਨਾ ਕਿ ਮੈਂ ਇਹ ਚੀਜ਼ ਲੋਕਾਂ ਤੱਕ ਲੈ ਕੇ ਆਣੀ ਹੈ, ਮੈਂ ਉਹਦਾ ਘਰ ਤੁੜਾਉਣਾ ਆ ਜਾਂ ਮੈਂ ਕੁਝ ਕਰਨਾ ਆ, ਤੇ ਜੇ ਮੈਂ ਕਰਨਾ ਹੁੰਦਾ ਨਾ, ਤੇ ਮੈਂ ਅੱਜ ਤੋਂ ਸਾਲ ਪਹਿਲਾਂ ਜਦੋਂ ਮੇਰੇ ਤੇ ਐਡਾ ਵੱਡਾ ਐਲੀਗੇਸ਼ਨ ਲੱਗਾ ਸੀ ਤੇ ਮੇਰੇ ਤੋਂ ਮਾਫੀ ਵੀ ਮੰਗ ਲਈ ਗਈ ਸੀ, ਤੇ ਮੈਂ ਉਦੋਂ ਇਹ ਚੀਜ਼ ਕਰਦੀ। ਇਹ ਜਿਹੜੇ ਪ੍ਰੂਫ ਜਿੰਨੇ ਵੀ ਤੁਹਾਡੇ ਸਾਹਮਣੇ ਆਏ ਆ ਹੁਣ ਤੱਕ, ਇਹ ਮੇਰੇ ਥਰੂ ਆਂਦੇ। ਫਿਰ ਜੇ ਆਹ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਉਣ ਨੂੰ ਬਣਾਈਆਂ ਹੁੰਦੀਆਂ ਨਾ ਵੀਡੀਓਜ਼, ਪ੍ਰੂਫਸ, ਫਿਰ ਇਹ ਉਦੋਂ ਹੀ ਤੁਹਾਡੇ ਸਾਹਮਣੇ ਆ ਜਾਂਦੇ। ਬਟ ਅੱਜ ਵੀ ਆਪਾਂ ਕਾਫੀ ਦੇਰ ਰੂਮ ਨੌਕ ਕੀਤਾ, ਪੰਦਰਾਂ ਵੀਹ ਮਿੰਟ ਬੈਲਾਂ ਮਾਰੀਆਂ, ਪਰ ਕਿਸੇ ਨੇ ਨਹੀਂ ਖੋਲਿਆ। ਅੰਦਰ ਕੀ ਹਾਲਾਤ ਸੀ, ਜੋ ਵੀ ਸੀ, ਆਪਾਂ ਕਿਸੇ ਨੂੰ ਬੁਲਾਇਆ ਵੀ ਨਹੀਂ ਰੂਮ ਖੋਲਣ ਲਈ। ਆਪਾਂ ਬਾਹਰ ਵੇਟ ਕੀਤੀ ਕਿ ਆਊਗੇ। ਇਸੇ ਕੰਸਰਨ ਨਾਲ ਆਪਾਂ ਉਹਨਾਂ ਨੂੰ ਛੱਡ ਨਹੀਂ ਗਏ ਕਿ ਕੋਈ ਗੱਲ ਨਹੀਂ, ਸਵੇਰੇ ਆ ਜਾਊਗੇ, ਆਪਣੇ ਆਪ ਆ ਜਾਊਗੇ, ਕਿ ਸਾਰਿਆਂ ਨੂੰ ਹੀ ਬਹੁਤ ਟੈਨਸ਼ਨ ਸੀ। ਆਪਾਂ ਉੱਥੇ ਆਪਣੀ ਨੀਂਦ ਖਰਾਬ ਕਰਕੇ, ਤੁਹਾਨੂੰ ਵੀਡੀਓ ਅੱਗੇ ਜਾ ਕੇ ਦਿਖੂਗੀ, ਸਵੇਰ ਦੇ ਚਾਰ ਵਜੇ ਤੱਕ ਆਪਾਂ ਉਸ ਰੂਮ ਦੇ ਬਾਹਰ ਬੈਠੇ ਰਹੇ ਹਾਂ। ਦੋ ਕੇ ਢਾਈ ਵਜੇ ਉਹ ਗਏ ਆ, ਚਾਰ ਵਜੇ ਤੱਕ ਆਪਾਂ ਉੱਥੇ ਹੀ ਬੈਠੇ ਰਹੇ ਹਾਂ, ਡੇਢ ਤੋਂ ਦੋ ਘੰਟੇ, ਕਿ ਜਦੋਂ ਤੱਕ ਬਾਹਰ ਨਹੀਂ ਆ ਜਾਂਦੇ। ਸਾਰਿਆਂ ਨੇ ਇਹ ਗੱਲ ਦੇ ਨੇ ਵੀ, ਐਂਜਲ ਨੇ ਵੀ, ਗੁਰਿੰਦਰ ਦੀ ਨੇ ਵੀ, ਮੈਂ ਵੀ, ਕਿ ਯਾਰ ਆਪਾਂ ਇਦਾਂ ਨਹੀਂ ਵਾਪਸ ਜਾਣਾ, ਆਪਾਂ ਕਿਮੀ ਦੀ ਨੂੰ ਲੈ ਕੇ ਹੀ ਜਾਣਾ। ਇਹ ਨਹੀਂ ਵੀ ਆਪਾਂ ਛੱਡ ਜਾਈਏ ਵੀ ਕੋਈ ਗੱਲ ਨਹੀਂ ਤੇ ਆਪਾਂ ਸਵੇਰੇ ਉਹਨਾਂ ਨੂੰ ਲੈ ਜਾਵਾਂਗੇ ਵਾਪਸ ਜਾਂ ਸਵੇਰੇ ਆਪਣੇ ਆਪ ਆ ਜਾਊਗੇ, ਆਪਾਂ ਲੈ ਕੇ ਹੀ ਜਾਣਾ ਆ। ਆਪਾਂ ਕਿੰਨਾ ਚਿਰ ਨੌਕ ਕਰੀ ਗਏ, ਖੜਕਾਈ ਗਏ, ਤੇ ਜਦੋਂ ਕਿਸੇ ਨੇ ਨਹੀਂ ਖੋਲਿਆ ਤੇ ਇਹ ਨਹੀਂ ਵੀ ਆਪਾਂ ਆਪਣੇ ਆਪਣੇ ਕਮਰਿਆਂ 'ਚ ਜਾ ਕੇ ਸੋ ਗਏ। ਆਪਾਂ ਕੋਰੀਡੋਰ 'ਚ ਸਾਰੀ ਰਾਤ ਬਹਿ ਕੇ ਕੱਟੀ ਗਏ। ਤੁਸੀਂ ਆਪ ਸੋਚੋ ਕਿ ਆਪਾਂ ਉੱਥੇ ਆਪਣੇ ਕਮਰਿਆਂ ਨੂੰ ਛੱਡ ਕੇ, ਤੁਸੀਂ ਸਾਰਿਆਂ ਦੇ ਮੂੰਹ ਦੇਖ ਸਕਦੇ ਹੋ ਵੀਡੀਓ 'ਚ, ਮੈਂ ਅੱਗੇ ਲਾਉਂਗੀ ਕਿ ਇਹਦੇ ਵਿੱਚ ਸਾਰਿਆਂ ਦੇ ਮੂੰਹ ਦੇਖੋ ਕਿਦਾਂ ਉਤਰੇ ਪਏ ਆ, ਕੀ ਸਿਚੁਏਸ਼ਨ ਹੋਊਗੀ। ਤੇ ਉਹ ਅੰਦਰ ਰੂਮ 'ਚ ਆ, ਆਪਾਂ ਬਾਹਰ ਕੋਰੀਡੋਰ 'ਚ ਸਵੇਰ ਦੇ ਚਾਰ ਵਜੇ, ਟਾਈਮ ਵੀ ਦੱਸ ਦੂੰਗੀ, ਡੇਟ ਦੇ ਨਾਲ ਪਾਉਂਗੀ, ਆਪਾਂ ਸਾਰੇ ਬਾਹਰ ਕੋਰੀਡੋਰ 'ਚ ਬੈਠੇ ਆ ਤੇ ਇਹ ਇਹ ਵੇਟ ਕਰ ਰਹੇ ਆ ਵੀ ਉਹ ਬਾਹਰ ਆਣ ਤੇ ਆਪਾਂ ਉਹਨਾਂ ਨੂੰ ਆਪਣੇ ਰੂਮ 'ਚ ਲੈ ਕੇ ਜਾਈਏ। ਤੁਹਾਨੂੰ ਇੱਥੇ ਮੂੰਹ ਦੇਖ ਕੇ ਸਾਰਿਆਂ ਦੇ ਪਤਾ ਲੱਗ ਜਾਊਗਾ ਵੀ ਸਾਰੇ ਕਿੰਨੇ ਕੁ ਜ਼ਿਆਦਾ ਵਰੀਡ ਸੀਗੇ। ਤੇ ਆਪਾਂ ਕਮਰੇ ਦੇ ਬਾਹਰ ਬੈਠੇ ਹੋਏ ਆ, ਆਪਾਂ ਇੰਨਾ ਚਿਰ ਨੌਕ ਕੀਤਾ ਸਾਰਿਆਂ ਨੇ, ਕਿਸੇ ਨੇ ਦਰਵਾਜ਼ਾ ਨਹੀਂ ਖੋਲਿਆ। ਗੱਲ ਦੱਸੀ ਕਿ ਮੇਰੇ ਨਾਲ ਇੰਨਾ ਗਲਤ ਹੋਇਆ। ਚਲੋ ਇਹ ਦੋ ਚੀਜ਼ਾਂ ਮੈਂ ਮੰਨ ਸਕਦੀ ਹਾਂ ਕਿ ਉਹ ਸੋਚਦੇ ਨੇ ਕਿ ਮੇਰਾ ਘਰ ਟੁੱਟ ਜਾਊਗਾ, ਮੈਂ ਨਾ ਦੱਸਾਂ, ਉਹਨਾਂ ਨੇ ਇਹ ਗੱਲ ਖਤਮ ਕਰਤੀ। ਫਿਰ ਉਸ ਤੋਂ ਬਾਅਦ ਦਿਨ ਆਉਂਦਾ ਆ ਕੁਝ ਉਨੱਤੀ ਕਿ ਤੀਹ ਦਸੰਬਰ ਦਾ, ਅਹ ਜਦੋਂ ਪਵਨ ਭਾਜੀ ਵਾਪਸ ਇੰਡੀਆ ਆਏ ਆ। ਮੇਰੇ ਬਰਥਡੇ ਤੋਂ ਵੀਹ ਵੀਹ ਬਾਈ ਦਿਨ ਬਾਅਦ ਦੀ ਹੀ ਗੱਲ ਆ। ਪਵਨ ਭਾਜੀ, ਆਪਾਂ ਪਵਨ ਨੂੰ ਲੈ ਕੇ ਆਉਣਾ ਆ। ਇਸ ਚੀਜ਼ ਦਾ ਪ੍ਰੂਫ ਵੀ ਮੈਂ ਅੱਗੇ ਲਾਉਣ ਲੱਗੀ ਆ with date and with timing ਕਿ ਆਪਾਂ ਪਵਨ ਭਾਜੀ ਨੂੰ ਲੈਣ ਗਏ ਆ।
ਇਦਾਂ ਲੱਗ ਰਿਹਾ ਬਿਮਾਰ।
ਠੀਕ ਹੈ, ਉਹਨਾਂ ਦੀ ਮੰਮਾ, ਦੀਦੀ ਤੇ ਮੈਂ, ਆਪਾਂ ਤਿੰਨ ਜਣੇ, ਨਾਲ ਕਿਮੀ ਦਾ ਬ੍ਰਦਰ, ਆਪਾਂ ਚਾਰ ਜਣੇ ਪਵਨ ਭਾਜੀ ਨੂੰ ਏਅਰਪੋਰਟ ਤੋਂ ਲੈਣ ਗਏ ਆ ਦਿੱਲੀ ਇਕੱਠੇ। ਆ ਮੇਰੇ ਬਰਥਡੇ ਤੋਂ ਬਾਅਦ ਦੀ ਗੱਲ ਆ। ਹੁਣ ਤੁਸੀਂ ਕਹੋਗੇ ਯਾਰ ਉਹ ਤਾਂ ਕੀ ਪਤਾ ਤੈਨੂੰ ਉਹਨੇ ਨਾ ਬੁਲਾਇਆ ਹੋਵੇ, ਤੂੰ ਆਪ ਹੀ ਚਲ ਗਈ ਹੋਵੇ। ਇਹ ਤਾਂ ਪੋਸੀਬਲ ਨਹੀਂ ਹੈ ਕਿ ਮੈਂ ਕਹੂੰਗੀ ਮੈਂ ਲੈਣ ਜਾਣਾ ਆ, ਇਹ ਤਾਂ ਪੋਸੀਬਲ ਨਹੀਂ ਹੈ। ਚਲੋ ਉਹਨਾਂ ਨੇ ਉਹਨਾਂ ਨੇ ਮੈਨੂੰ ਬੁਲਾਇਆ ਕਿ ਆਪਾਂ ਇਕੱਠੇ ਲੈਣ ਜਾਣਾ ਆ ਤੇ ਤੂੰ ਤੂੰ ਵੀ ਚੱਲ ਸਾਡੇ ਨਾਲ। ਮੈਂ ਗਈ ਆ ਤੇ ਆਪਾਂ ਉਹਨਾਂ ਨੂੰ ਲੈ ਕੇ ਆਏ ਆ ਵਾਪਸ। ਇਹ ਚੀਜ਼ ਦੇ ਪ੍ਰੂਫ ਵੀ ਮੈਂ ਸਾਰੇ ਅੱਗੇ ਲਾਉਣ ਲੱਗੀ ਆ, ਤੁਸੀਂ ਦੇਖ ਸਕਦੇ। I hope ਤੁਸੀਂ ਸਾਰਿਆਂ ਨੇ ਆ ਵਿਦ ਡੇਟ ਟਾਈਮ ਪ੍ਰੂਫ ਦੇਖ ਲਿਆ ਹੋਣਾ ਹੈ।